ਤੇ ਹਾਂਜੀ ਮਿੱਤਰੋ, ਆਪਾਂ ਬੜੇ ਦਿਨਾਂ ਬਾਅਦ ਆਏ ਆ ਵਲੌਗ ਬਣਾਉਣ ਅੱਜ ਕੋਠੇ ਦੇ ਉੱਤੇ। ਤੇ ਹੁਣ ਆਪਾਂ ਉੱਠ ਕੇ ਆਏ ਆ ਸਿੱਧਾ ਉੱਠੇ ਉੱਤੇ ਕੋਠੇ ਤੇ। ਤੇ ਆਹ ਦੇਖੋ ਮਿੱਤਰੋ, ਉਹ ਕਬੂਤਰ, ਜੰਗਲੀ ਕਬੂਤਰ ਆਪਣੇ ਇੱਥੇ ਬੈਠਾ ਹੀ ਦਾਣੇ ਖਾਂਦਾ। ਚਲੋ ਕੋਈ ਨਾ, ਇਹਨੂੰ ਖਾ ਲੈਣ ਦੋ। ਤੇ ਹੁਣ ਆਪਾਂ ਜਾਂਦੇ ਆ ਆਪਣੇ ਕਬੂਤਰਾਂ ਕੋ। ਆਪਾਂ ਆਪਣੇ ਆਹ ਦੇਖੋ, ਪਹਿਲਾਂ ਸਾਡੀ ਛਤਰੀ ਦਿਖਾ ਪਤਾ ਨਹੀਂ। ਆਹ ਦੇਖੋ, ਆਹ ਛਤਰੀ ਤੇ ਹੁਣ ਆਪਾਂ ਬੰਨ੍ਹਦੇ ਇੱਕ ਕਬੂਤਰ, ਤੁਹਾਨੂੰ ਫਿਰ ਦਿਖਾਉਂਦੇ ਆ। ਹੁਣ ਆਪਾਂ ਖੋਲ੍ਹਦੇ ਆ ਆਪਣਾ ਖੋ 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 ਖੋਡਾ। ਹਾਂਜੀ, ਹੁਣ ਆਪਾਂ ਆਪਣੀ ਲਾਤੀ ਆ ਜੀ ਛਤਰੀ ਤੇ ਹੁਣ ਆਪਾਂ ਆਪਣਾ ਖੁੱਡਾ ਖੋਲ੍ਹਦੇ ਹਾਂ ਜੀ ਇੰਝ। ਤੇ ਹੁਣ ਆਪਾਂ ਆਪਣੀ ਜਿਹੜੀ ਆ ਦਾ ਖੁੱਡਾ ਦਰਵਾਜ਼ਾ। ਤੇ ਆਪਾਂ ਬਹੁਤ ਦਿਨ ਹੋ ਗਏ ਵਲੌਗ ਨਹੀਂ ਬਣਾਏ ਤੇ ਆਪਾਂ ਕੋਲ ਸਿਰਫ ਪੰਜ ਕਬੂਤਰ, ਕਿਉਂਕਿ ਆਪਣਾ ਫੋਨ ਸੀ ਖਰਾਬ। ਤੇ ਆਹ ਕਬੂਤਰੀ ਆਂਡੇ ਤੇ ਬੈਠੀ, ਕਿਉਂਕਿ ਆਪਣੇ ਦੋ ਕਬੂਤਰ ਮਰ ਗਏ, ਫਿਰ ਆਪਾਂ ਤੋਂ ਪੰਜ ਆ। ਆਹ ਕਬੂਤਰੀ ਦੇਖੋ ਕਿੱਦਾਂ ਆਂਡਿਆਂ ਤੇ ਬੈਠੀ। ਹੁਣ ਇਹ ਵੀ ਆਂਡੇ ਊਂਡੇ ਦੇਊਗੀ, ਬੱਚੇ ਬੁੱਚੇ ਕੱਢੂਗੇ। ਤੇ ਫਿਰ ਤਾਂ ਆਹ ਕਬੂਤਰ ਹੁਣ ਆਪਾਂ ਬੰਨਣਾ ਛਤਰੀ ਤੇ, ਠੀਕ ਆ ਜੀ, ਜਿਹੜੀ ਤੁਹਾਨੂੰ ਦਿਖਾਈ ਸੀਗੀ ਤੁਹਾਨੂੰ। ਤੇ ਹੁਣ ਆਪਾਂ ਪਹਿਲਾਂ ਹੌਲੀ ਹੌਲੀ ਕਰਕੇ ਕੱਢਦੇ ਆ ਜੀ ਆਪਣੇ ਬਾਹਰ ਕਬੂਤਰ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਆਹ ਫੜ ਲਿਆ ਆਪਣਾ ਕਬੂਤਰ ਨੂੰ ਛਤਰੀ ਤੇ, ਪਹਿਲਾਂ ਇਹਨੂੰ ਬੰਨ। ਹਾਂਜੀ ਮਤਲਬ ਹੁਣ ਆਪਾਂ ਬੰਨਤਾ ਕਬੂਤਰ ਆਪਣੀ ਛਤਰੀ ਤੇ। ਤੇ ਹੁਣ ਆਪਾਂ ਕੱਢਦੇ ਹਾਂ ਜੀ ਆਪਣੀ ਵਾਰੀ ਵਾਰੀ ਸਿਰ ਕਬੂਤਰ। ਤੇ ਆਇਓ ਫਿਰ ਕੱਢਦੇ ਹੁਣ ਆਪਾਂ ਵਾਰੀ ਵਾਰੀ ਸਿਰ ਆਪਣੇ ਕਬੂਤਰ। ਪਹਿਲਾਂ ਆਪਾਂ ਕੱਢਦੇ ਆ ਜੀ ਆ ਭੂਰਾ ਬੱਚਾ ਆਪਣਾ, ਠੀਕ ਆ। ਹੁਣ ਆਪਾਂ ਕੱਢਤੇ ਜੀ ਆਪਣੇ ਕਬੂਤਰ ਦੋ ਕੁ। ਹੁਣ ਰਹਿ ਗਿਆ ਆ ਲਾਸਟ ਇੱਕ ਆਖਰੀ ਬੱਚਾ, ਤੇ ਇਹਨੂੰ ਵੀ ਹੁਣ ਆਪਾਂ ਕੱਢਦੇ ਆ ਰੱਤੇ ਨੂੰ, ਠੀਕ ਆ ਜੀ। ਤੇ ਹੁਣ ਉਹ ਦੇਖੋ ਜੀ, ਦੇਖਿਆ ਜੀ। ਤੇ ਹੁਣ ਆਪਾਂ ਕੱਢਤਾ ਤੇ ਬਸ ਐਂਡ ਦੀ ਕਬੂਤਰੀ ਆਪਾਂ ਆਂਡੇ ਦਿਖਾਉਣ ਦੀ ਕੋਸ਼ਿਸ਼ ਤੇ ਨਾਲ ਮਾਰਦੀ ਆਪਣੇ ਚੁੰਝਾ, ਚੁੰਝਾ ਮਾਰਨ ਦੇ ਮਿੱਤਰੋ ਆਪਣੇ। ਤੇ ਚਲੋ ਕੋਈ ਨਾ ਯਾਰ, ਨਹੀਂ ਦਿਖਾਉਂਦੀ ਤੇ ਨਾ ਸਹੀ, ਠੀਕ ਆ ਜੀ। ਤੇ ਆਪਾਂ ਤੁਹਾਨੂੰ ਬਾਅਦ 'ਚ ਦਿਖਾ ਦਾਂਗੇ ਕਿਸੇ ਦਿਨ ਵਲੌਗ 'ਚ। ਤੇ ਠੀਕ ਆ ਜੀ, ਹੁਣ ਆਪਾਂ ਆਪਣੇ ਕਬੂਤਰਾਂ ਨੂੰ ਦਾਣਾ ਦੂਣਾ ਪਾਉਂਦੇ ਆ। ਫਿਰ ਤੁਹਾਨੂੰ ਆ ਦੇਖੋ ਜੀ, ਆ ਗਿਆ ਆਪਣਾ ਦਾਣਾ। ਤੇ ਹੁਣ ਆਪਾਂ ਪਾਉਂਦੇ ਹਾਂ ਆਪਣੇ ਕਬੂਤਰਾਂ ਨੂੰ ਵੀ ਦਾਣਾ। ਆ ਆ ਆ ਆ ਆ ਆ ਆ ਆ ਆਓ ਆਓ ਆ ਆ ਆ ਆ ਆ ਆ ਆ ਆ ਆ। ਤੇ ਹੁਣ ਮਿੱਤਰ ਆਪਾਂ ਪਾ ਲਿਆ ਆਪਣਾ ਕਬੂਤਰਾਂ ਨੂੰ ਦਾਣਾ। ਤੇ ਦਾਣਾ ਪਾ ਕੇ ਹੁਣ ਆਪਾਂ ਕਰਦੇ ਹਾਂ ਆਹ ਦੇਖੋ ਕਬੂਤਰ ਹੋ ਤਾਂ ਦਿਖਾਉਣਾ 2 ਮਿੰਟ ਰੋਜ਼। ਆਹ ਦੇਖੋ ਜੀ, ਕਬੂਤਰ ਕਿੱਦਾਂ ਨਹਾਉਣ ਆ ਜੀ ਪਾਣੀ ਦੇ ਵਿੱਚ। ਓਏ ਹੋਏ ਹੋਏ, ਇੰਨੀ ਕੁ ਜ਼ਿਆਦਾ ਗਰਮੀ ਲੱਗਣ ਦੀ। ਵੇਖੋ ਵੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਪਾਣੀ ਦੇ ਕਿੱਦਾਂ ਲੋੜਦੇ ਆ। ਹਾਂਜੀ ਮਿੱਤਰੋ, ਅੱਜ ਦਾ ਵਲੌਗ ਆਪਣਾ ਇੰਨਾ ਹੀ ਹੈ। ਤੁਹਾਨੂੰ ਸੋਹਣਾ ਲੱਗਾ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਓਕੇ, ਮਿਲਦੇ ਆਪਾਂ ਨੈਕਸਟ ਵਲੌਗ 'ਚ। ਤੇ okay, bye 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 bye.